Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਹੜ੍ਹਾਂ ਵਿਚਾਲੇ ਕੁਤਾਹੀ ਵਰਤਣ ਵਾਲੇ ਅਫਸਰਾਂ ਤੇ ਹੋਇਆ ਵੱਡਾ ਐਕਸ਼ਨ, ਸੀਐਮ Bhagwant Mann ਨੇ ਕੀਤੇ ਸਸਪੈਂਡ। ਬਿਕਰਮ ਮਜੀਠੀਆ ਬਾਰੇ ਮੋਹਾਲੀ ਕੋਰਟ ਨੇ ਸੁਣਾਇਆ ਵੱਡਾ ਫੈਸਲਾ, 14 ਦਿਨਾਂ ਲਈ ਵਧਾਈ ਨਿਆਂਇਕ ਹਿਰਾਸਤ। ਸੁਖਬੀਰ ਸਿੰਘ ਬਾਦਲ ਦਾ ਹੜ੍ਹ ਪੀੜਤਾਂ ਲਈ ਵੱਡਾ ਐਲਾਨ, 50,000 ਪਰਿਵਾਰਾਂ ਨੂੰ ਦਿੱਤੀ ਜਾਵੇਗੀ ਕਣਕ। ਕੈਬਨਿਟ ਮੰਤਰੀ ਅਮਨ ਅਰੋੜਾ ਨੇ ਕੇਂਦਰ ਸਰਕਾਰ ਅੱਗੇ ਰੱਖੀ ਵੱਡੀ ਮੰਗ, ਕਿਹਾ ਝੋਨੇ ਦੀ ਨਮੀ ਸੰਬੰਧੀ ਨਿਯਮਾਂ 'ਚ ਛੋਟ ਦੇਵੇ ਕੇਂਦਰ ਸਰਕਾਰ। ਸੁਖਪਾਲ ਸਿੰਘ ਖਹਿਰਾ ਦੇ ਹੱਕ 'ਚ ਆਈ ਬਿਕਰਮ ਮਜੀਠੀਆ ਦੀ ਘਰਵਾਲੀ ਗਨੀਵ ਕੌਰ, ਕਹੀ ਵੱਡੀ ਗੱਲਾਂ। ਪੰਜਾਬ ਦੇ ਹਜ਼ਾਰਾਂ ਆੜ੍ਹਤੀਆਂ ਲਈ ਵੱਡੀ ਰਾਹਤ, ਸੀਐਮ Bhagwant Mann ਨੇ ਕੀਤਾ ਨਵਾਂ ਐਲਾਨ। ਪੰਜਾਬ ਦੇ ਮੌਸਮ ਬਾਰੇ ਆਈ ਵੱਡੀ ਖਬਰ, ਮੌਸਮ ਵਿਭਾਗ ਨੇ ਕੀਤੀ ਭਵਿੱਖਬਾਣੀ। ਪ੍ਰਤਾਪ ਸਿੰਘ ਬਾਜਵਾ ਨੇ ਘੇਰੀ ਪੰਜਾਬ ਸਰਕਾਰ, ਕਿਹਾ ਵਿਧਾਨ ਸਭਾ ਸੈਸ਼ਨ 'ਚ ਚੁੱਕਾਂਗੇ ਜ਼ਮੀਨਾਂ ਤੇ ਫਸਲਾਂ ਦੇ ਖਰਾਬੇ ਦਾ ਮੁੱਦਾ। ਪੰਜਾਬ 'ਚ ਆਮ ਲੋਕਾਂ ਨੂੰ ਮਿਲੇਗੀ ਰਾਹਤ, ਦੁੱਧ ਅਤੇ ਹੋਰ ਡੇਅਰੀ ਉਤਪਾਦਾਂ ਦੀਆਂ ਕੀਮਤਾਂ 'ਚ ਕਟੌਤੀ ਦਾ ਐਲਾਨ। ਪੰਜਾਬ ਵਿੱਚ ਆਏ ਹੜ੍ਹਾਂ ਵਿਚਾਲੇ ਮਾਧੋਪੁਰ ਹੈੱਡਵਰਕਸ ਦੇ ਗੇਟ ਟੁੱਟਣ ਦੇ ਮਾਮਲੇ 'ਚ ਸੀਐਮ Bhagwant Mann ਨੇ ਵੱਡਾ ਐਕਸ਼ਨ ਲਿਆ ਹੈ। ਇਸ ਮਾਮਲੇ 'ਚ ਕੁਤਾਹੀ ਵਰਤਣ ਵਾਲੇ ਅਫਸਰਾਂ ਖਿਲਾਫ ਸਖਤ ਕਾਰਵਾਈ ਕੀਤੀ ਗਈ ਹੈ, ਜਿਸ ਅਧੀਨ ਤਿੰਨ ਵੱਡੇ ਅਫਸਰਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਹੜ੍ਹਾਂ ਵਿਚਾਲੇ ਮਾਧੋਪੁਰ ਹੈੱਡਵਰਕਸ ਦੇ ਗੇਟ ਟੁੱਟ ਗਏ ਸਨ। ਇਸ ਮਾਮਲੇ 'ਚ ਕੁਤਾਹੀ ਦੇ ਦੋਸ਼ ਵਿੱਚ ਗੁਰਦਾਸਪੁਰ ਦੇ ਐਕਸੀਅਨ ਨਿਤਿਨ ਸੂਦ, ਜੇਈ ਸਚਿਨ ਠਾਕੁਰ ਤੇ ਅਰੁਣ ਕੁਮਾਰ ਨੂੰ ਸਸਪੈਂਡ ਕੀਤਾ ਗਿਆ ਹੈ। ਜਲ ਸਰੋਤ ਵਿਭਾਗ ਦੇ ਪ੍ਰਮੁੱਖ ਸਕੱਤਰ ਨੇ ਉਹਨਾਂ ਦੀ ਮੁਅੱਤਲੀ ਸੰਬੰਧੀ ਜਾਣਕਾਰੀ ਜਾਰੀ ਕੀਤੀ ਹੈ। ਸੂਤਰਾਂ ਮੁਤਾਬਿਕ ਵਿਭਾਗ ਦੇ ਹੋਰ ਅਧਿਕਾਰੀਆਂ ਤੇ ਵੀ ਕਾਰਵਾਈ ਹੋ ਸਕਦੀ ਹੈ। ਹਾਲਾਂਕਿ ਪ੍ਰਮੁੱਖ ਸਕੱਤਰ ਵੱਲੋਂ ਜਾਰੀ ਪੱਤਰ 'ਚ ਇਸ ਦਾ ਸਪਸ਼ਟ ਤੌਰ ਤੇ ਜ਼ਿਕਰ ਨਹੀਂ ਕੀਤਾ ਗਿਆ। ਫਿਲਹਾਲ ਤਿੰਨ ਵੱਡੇ ਅਫਸਰਾਂ ਨੂੰ ਇਸ ਮਾਮਲੇ 'ਚ ਸਸਪੈਂਡ ਕਰ ਦਿੱਤਾ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਕੈਬਨਿਟ ਮੰਤਰੀ ਬਿਕਰਮ ਮਜੀਠੀਆ ਦੀ ਨਿਆਂਇਕ ਹਿਰਾਸਤ ਖਤਮ ਹੋਣ ਤੋਂ ਬਾਅਦ ਉਹਨਾਂ ਨੂੰ ਵੀਡੀਓ ਕਾਨਫਰੰਸਿੰਗ ਰਾਹੀਂ ਮੋਹਾਲੀ ਦੀ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਸੁਣਵਾਈ ਤੋਂ ਬਾਅਦ ਵਧੀਕ ਜ਼ਿਲ੍ਹਾ ਸੈਸ਼ਨ ਜੱਜ ਦੀ ਅਦਾਲਤ ਨੇ ਬਿਕਰਮ ਮਜੀਠੀਆ ਦੀ ਨਿਆਂਇਕ ਹਿਰਾਸਤ ਨੂੰ ਮੁੜ ਤੋਂ 14 ਦਿਨਾਂ ਲਈ ਵਧਾ ਦਿੱਤਾ ਹੈ ਅਤੇ ਬਿਕਰਮ ਮਜੀਠੀਆ ਦੀ ਅਗਲੀ ਪੇਸ਼ੀ ਹੁਣ 4 ਅਕਤੂਬਰ ਨੂੰ ਹੋਵੇਗੀ। ਜ਼ਿਕਰਯੋਗ ਹੈ ਕਿ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਅਕਾਲੀ ਆਗੂ ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਇਸ ਸਮੇਂ ਉਹ ਨਾਭਾ ਜੇਲ੍ਹ ਵਿੱਚ ਬੰਦ ਹਨ। ਪਿਛਲੇ ਦਿਨੀਂ ਬਿਕਰਮ ਮਜੀਠੀਆ ਦੀ ਜ਼ਮਾਨਤ ਪਟੀਸ਼ਨ ਤੇ ਵੀ ਸੁਣਵਾਈ ਹੋਈ ਹੈ। ਹਾਈ ਕੋਰਟ ਨੇ ਜ਼ਮਾਨਤ ਪਟੀਸ਼ਨ ਤੇ ਪੰਜਾਬ ਸਰਕਾਰ ਨੂੰ ਜਵਾਬ ਦਾਇਰ ਕਰਨ ਦੇ ਹੁਕਮ ਦਿੱਤੇ ਹਨ ਅਤੇ ਮਾਮਲੇ ਦੀ ਸਟੇਟਸ ਰਿਪੋਰਟ ਦਾਇਰ ਕਰਨ ਦੇ ਵੀ ਹੁਕਮ ਜਾਰੀ ਕੀਤੇ ਹਨ। ਪੰਜਾਬ 'ਚ ਹੜ੍ਹਾਂ ਦੀ ਮਾਰ ਨਾਲ ਤਬਾਹੀ ਮਚੀ ਹੋਈ ਹੈ, ਪਰ ਸ਼੍ਰੋਮਣੀ ਅਕਾਲੀ ਦਲ ਲਗਾਤਾਰ ਲੋਕਾਂ ਨੂੰ ਹੌਸਲਾ ਦਿੰਦਾ ਆ ਰਿਹਾ ਹੈ। ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਿੱਚ ਜਿੱਥੇ ਪਾਰਟੀ ਹਰ ਪੀੜਿਤ ਨੂੰ ਮਦਦ ਪਹੁੰਚਾ ਰਹੀ ਹੈ, ਉੱਥੇ ਹੀ ਖੁਦ ਵੀ ਜ਼ਮੀਨੀ ਪੱਧਰ ਤੇ ਹੜ੍ਹਾਂ ਸਮੇਂ ਤੋਂ ਹੀ ਸੁਖਬੀਰ ਸਿੰਘ ਬਾਦਲ ਨਿੱਤਰੇ ਹੋਏ ਹਨ ਅਤੇ ਲਗਾਤਾਰ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਐਲਾਨ ਕਰ ਰਹੇ ਹਨ। ਇਸੇ ਕੜੀ ਤਹਿਤ ਉਹਨਾਂ ਨੇ ਹੜ੍ਹ ਪੀੜਤ 50,000 ਪਰਿਵਾਰਾਂ ਨੂੰ ਕਣਕ ਦੇਣ ਦਾ ਐਲਾਨ ਕਰਕੇ ਵੱਡੀ ਰਾਹਤ ਦਿੱਤੀ ਹੈ। ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਵੱਲੋਂ ਇਸ ਤੋਂ ਪਹਿਲਾਂ ਪਸ਼ੂਆਂ ਲਈ 500 ਟਰੱਕ ਚਾਰਾ ਬੀਜਣ ਲਈ ਬੀਜ ਅਤੇ ਲੋੜੀਂਦੀਆਂ ਥਾਵਾਂ 'ਤੇ ਡੀਜ਼ਲ ਦੇਣ ਦਾ ਐਲਾਨ ਵੀ ਕੀਤਾ ਗਿਆ ਹੈ। ਮੰਡੀਆਂ ਬਾਬਤ ਬੁਨਿਆਦੀ ਢਾਂਚੇ ਨੂੰ ਮਜ਼ਬੂਤ ਕਰਨ ਅਤੇ ਕਿਸਾਨਾਂ ਨੂੰ ਬਿਹਤਰ ਸਹੂਲਤਾਂ ਪ੍ਰਦਾਨ ਕਰਨ ਲਈ ਇੱਕ ਵੱਡੇ ਕਦਮ ਵਜੋਂ ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਮਾਰਕੀਟ ਕਮੇਟੀ ਚੀਮਾ ਦੀਆਂ ਵੱਖ-ਵੱਖ ਅਨਾਜ ਮੰਡੀਆਂ ਅਤੇ ਖਰੀਦ ਕੇਂਦਰਾਂ ਵਿੱਚ ਕਰੀਬ 1 ਕਰੋੜ 32 ਲੱਖ ਰੁਪਏ ਦੇ ਨਿਵੇਸ਼ ਨਾਲ ਸਟੀਲ ਕਵਰ ਸ਼ੈੱਡਾਂ ਦੇ ਨਿਰਮਾਣ ਲਈ ਨੀਂਹ ਪੱਥਰ ਰੱਖੇ। ਇਨ੍ਹਾਂ ਪ੍ਰੋਜੈਕਟਾਂ ਦਾ ਕੰਮ 2 ਮਹੀਨੇ ਵਿੱਚ ਮੁਕੰਮਲ ਕਰ ਲਿਆ ਜਾਵੇਗਾ। ਇਸ ਮੌਕੇ ਕੈਬਨਿਟ ਮੰਤਰੀ ਨੇ ਦੱਸਿਆ ਕਿ ਇਨ੍ਹਾਂ ਸ਼ੈੱਡਾਂ ਜ਼ਰੀਏ ਇਹ ਯਕੀਨੀ ਬਣਾਇਆ ਜਾਵੇਗਾ ਕਿ ਖਰੀਦ ਸੀਜ਼ਨ ਦੌਰਾਨ ਕਿਸਾਨ ਅਤੇ ਉਨ੍ਹਾਂ ਦੀ ਉਪਜ ਮੌਸਮੀ ਸਥਿਤੀਆਂ ਤੋਂ ਸੁਰੱਖਿਅਤ ਰਹੇ ਅਤੇ ਨਾਲ ਹੀ ਮੰਡੀ ਦੇ ਕੰਮਕਾਜ ਨੂੰ ਵੀ ਸੁਚਾਰੂ ਬਣਾਇਆ ਜਾਵੇ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਮੰਡੀਆਂ ਵਿੱਚ ਝੋਨੇ ਦੀ ਖਰੀਦ ਲਈ ਪ੍ਰਬੰਧ ਪੂਰੇ ਹਨ ਅਤੇ ਕਿਸਾਨਾਂ ਨੂੰ ਕਿਸੇ ਕਿਸਮ ਦੀ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ। ਅਮਨ ਅਰੋੜਾ ਨੇ ਦੱਸਿਆ ਕਿ ਪੰਜਾਬ ਸਰਕਾਰ ਨੇ ਸੂਬੇ ਵਿੱਚ ਹੋਈ ਭਾਰੀ ਬਰਸਾਤ ਦੇ ਮੱਦੇਨਜ਼ਰ ਕੇਂਦਰ ਸਰਕਾਰ ਨੂੰ ਬੇਨਤੀ ਕੀਤੀ ਹੈ ਕਿ ਝੋਨੇ ਦੀ ਖਰੀਦ ਬਾਬਤ ਨਮੀ ਸੰਬੰਧੀ ਨਿਯਮਾਂ 'ਚ ਢਿੱਲ ਦਿੱਤੀ ਜਾਵੇ। ਖਰਾਬ ਰਹੇ ਮੌਸਮ ਕਾਰਨ ਨਮੀ ਵੱਧ ਸਕਦੀ ਹੈ, ਦਾਣਾ ਬਦਰੰਗ ਵੀ ਹੋ ਸਕਦਾ ਹੈ ਅਤੇ ਟੋਟਾ ਵੀ ਵੱਧ ਸਕਦਾ ਹੈ। ਅਮਨ ਅਰੋੜਾ ਨੇ ਕਿਹਾ ਕਿ ਕਿਸਾਨਾਂ ਦੀਆਂ ਕਈ ਮਜਬੂਰੀਆਂ ਹੁੰਦੀਆਂ ਹਨ, ਪਰ ਕਿਸਾਨਾਂ ਨੂੰ ਅਪੀਲ ਹੈ ਕਿ ਪਰਾਲੀ ਨੂੰ ਕਿਸੇ ਵੀ ਹਾਲ ਅੱਗ ਨਾ ਲਾਈ ਜਾਵੇ। ਅਕਾਲੀ ਆਗੂ ਬਿਕਰਮ ਮਜੀਠੀਆ ਦੀ ਪਤਨੀ ਗਨੀਵ ਕੌਰ ਮਜੀਠੀਆ ਨੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ Bhagwant Mann ਤੇ ਵਿਰੋਧੀ ਧਿਰ ਦੀ ਆਵਾਜ਼ ਨੂੰ ਦਬਾਉਣ ਦੇ ਗੰਭੀਰ ਦੋਸ਼ ਲਗਾਏ ਹਨ। ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਬਿਕਰਮ ਮਜੀਠੀਆ ਖਿਲਾਫ ਝੂਠੇ ਪਰਚੇ ਕੀਤੇ ਗਏ ਹਨ, ਹੁਣ ਕਾਂਗਰਸੀ ਆਗੂ ਸੁਖਪਾਲ ਸਿੰਘ ਖਹਿਰਾ ਨੂੰ ਵੀ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਗਨੀਵ ਕੌਰ ਨੇ ਕਿਹਾ ਕਿ ਸੁਖਪਾਲ ਸਿੰਘ ਖਹਿਰਾ ਖਿਲਾਫ ਕਾਰਵਾਈ ਸਿਰਫ ਇਸ ਲਈ ਕੀਤੀ ਜਾ ਰਹੀ ਹੈ ਕਿਉਂਕਿ ਉਹ ਪੰਜਾਬ ਸਰਕਾਰ ਦੀਆਂ ਨਾਕਾਮੀਆਂ ਖਿਲਾਫ ਬੋਲ ਰਹੇ ਹਨ। ਇਸ ਸੰਬੰਧੀ ਉਹਨਾਂ ਨੇ ਬਿਕਰਮ ਮਜੀਠੀਆ ਦੇ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਕਰਦਿਆਂ ਲਿਖਿਆ ਕਿ ਦਿੱਲੀ ਤੋਂ ਅਰਵਿੰਦ ਕੇਜਰੀਵਾਲ ਰਾਹੀਂ ਚੱਲਦੀ ਆਪ ਸਰਕਾਰ ਅਤੇ Bhagwant Mann ਜੋ ਵੀ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ ਹੈ, ਉਸ ਦੀ ਆਵਾਜ਼ ਨੂੰ ਦਬਾਉਂਦੇ ਹਨ। ਜਿਵੇਂ ਬਿਕਰਮ ਜੀ ਤੇ ਝੂਠੇ ਪਰਚੇ ਕਰੇ, ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਬਿਕਰਮ ਜੀ ਦਬਣ ਵਾਲੇ ਨਹੀਂ ਹਨ। ਠੀਕ ਉਸੇ ਤਰ੍ਹਾਂ ਹੀ ਹੁਣ ਕਾਂਗਰਸੀ ਨੇਤਾ ਸੁਖਪਾਲ ਸਿੰਘ ਖਹਿਰਾ ਜੀ ਤੇ ਦਿੱਲੀ ਦੇ ਨੇਤਾ ਅਰਵਿੰਦ ਕੇਜਰੀਵਾਲ ਝੂਠੇ ਪਰਚੇ ਕਰਨ ਦੀ ਕੋਸ਼ਿਸ਼ ਕਰ ਰਹੇ ਹਨ, ਜਿਸ ਦੀ ਮੈਂ ਨਿਖੇਧੀ ਕਰਦੀ ਹਾਂ। ਸੁਖਪਾਲ ਖਹਿਰਾ ਜੀ ਖਿਲਾਫ ਇਹ ਕਾਰਵਾਈ ਪੰਜਾਬ ਸਰਕਾਰ ਦੀਆਂ ਨਾਕਾਮੀਆਂ ਖਿਲਾਫ ਆਵਾਜ਼ ਚੁੱਕਣ ਕਾਰਨ ਹੋ ਰਹੀ ਹੈ। ਉਹਨਾਂ ਨੇ ਅੱਗੇ ਲਿਖਿਆ ਹੈ ਕਿ ਦਿੱਲੀ ਦੇ ਲੀਡਰ ਪੰਜਾਬ ਦੇ ਹੱਕਾਂ ਲਈ ਆਵਾਜ਼ ਉਠਾਉਣ ਵਾਲੇ ਨੇਤਾਵਾਂ ਖਿਲਾਫ ਵਿਜੀਲੈਂਸ ਦਾ ਦੁਰਉਪਯੋਗ ਕਰ ਰਹੇ ਹਨ। ਪੰਜਾਬ ਲਈ ਆਵਾਜ਼ ਬੁਲੰਦ ਕਰਨ ਵਾਲਿਆਂ ਨੂੰ ਖੁਆਰ ਕੀਤਾ ਜਾ ਰਿਹਾ ਹੈ। ਬਿਨਾਂ ਕਿਸੇ ਕਸੂਰ ਦੇ ਪੰਜਾਬ ਦੀ ਆਵਾਜ਼ ਚੁੱਕਣ ਵਾਲਿਆਂ ਦੇ ਪਰਿਵਾਰਾਂ ਤੇ ਬੱਚਿਆਂ ਤੱਕ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਪੰਜਾਬ ਪੁਲਿਸ ਦਾ ਸਿਆਸੀਕਰਨ ਇੱਥੇ ਤੱਕ ਹੋ ਗਿਆ ਹੈ ਕਿ ਕੁਝ ਚੁਣਿੰਦਾ ਅਫਸਰ ਆਪਣੀਆਂ ਸੀਮਾਵਾਂ ਭੁੱਲ ਕੇ ਵਿਰੋਧੀ ਧਿਰ ਦੇ ਨੇਤਾਵਾਂ ਖਿਲਾਫ ਕਾਰਵਾਈ ਕਰ ਰਹੇ ਹਨ। ਪੰਜਾਬੀ ਨਾ ਕਦੇ ਝੁਕੇ ਸੀ, ਨਾ ਝੁਕਣਗੇ। ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦੀ ਲੜਾਈ ਜਾਰੀ ਰਹੇਗੀ। ਹਿੰਮਤ, ਦਲੇਰੀ, ਕੁਰਬਾਨੀ ਵਾਲੇ ਪੰਜਾਬੀ ਆਪਣੇ ਹੱਕਾਂ ਲਈ ਲੜਦੇ ਹਨ ਅਤੇ ਅੱਗੇ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਲੜਦੇ ਰਹਿਣਗੇ। ਉਹਨਾਂ ਨੇ ਅਖੀਰ ਵਿੱਚ ਲਿਖਿਆ ਹੈ ਕਿ ਦਿੱਲੀ ਵਾਲਿਆਂ ਨੂੰ ਭਜਾਓ, ਪੰਜਾਬ ਬਚਾਓ। ਗਨੀਵ ਕੌਰ ਮਜੀਠੀਆ ਵੱਲੋਂ ਪਾਈ ਇਸ ਪੋਸਟ ਦਾ ਸੁਖਪਾਲ ਸਿੰਘ ਖਹਿਰਾ ਵੱਲੋਂ ਧੰਨਵਾਦ ਕੀਤਾ ਗਿਆ ਹੈ। ਉਹਨਾਂ ਨੇ ਲਿਖਿਆ ਹੈ ਕਿ ਮੈਂ ਗਨੀਵ ਕੌਰ ਮਜੀਠੀਆ ਜੀ ਅਤੇ ਹਰਮਿੰਦਰ ਸਿੰਘ ਗਿੱਲ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜੋ ਔਖੇ ਸਮੇਂ ਮੇਰੇ ਨਾਲ ਖੜ੍ਹੇ ਹਨ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਆੜ੍ਹਤੀਆਂ ਨੂੰ ਵੱਡੀ ਰਾਹਤ ਦਿੰਦਿਆਂ ਐਲਾਨ ਕੀਤਾ ਹੈ ਕਿ ਹੁਣ ਉਹਨਾਂ ਦੇ ਲਾਇਸੈਂਸ ਦੀ ਮਿਆਦ 5 ਸਾਲ ਤੋਂ ਵਧਾ ਕੇ 10 ਸਾਲ ਹੋ ਜਾਵੇਗੀ ਅਤੇ ਨਵਾਂ ਲਾਇਸੈਂਸ 48 ਘੰਟਿਆਂ ਦੇ ਅੰਦਰ ਹੀ ਜਾਰੀ ਕੀਤਾ ਜਾਵੇਗਾ। ਇਸ ਨਾਲ ਸੂਬੇ ਦੇ ਕਰੀਬ 40,000 ਆੜ੍ਹਤੀਆਂ ਨੂੰ ਸਿੱਧਾ ਲਾਭ ਮਿਲੇਗਾ। ਮੁੱਖ ਮੰਤਰੀ ਨੇ ਸਾਫ਼ ਕੀਤਾ ਹੈ ਕਿ ਲਾਇਸੈਂਸ ਫੀਸ 'ਚ ਕੋਈ ਤਬਦੀਲੀ ਨਹੀਂ ਹੋਵੇਗੀ। ਇਸੇ ਦੌਰਾਨ ਉਹਨਾਂ ਨੇ ਇਹ ਵੀ ਕਿਹਾ ਕਿ ਜਿਨ੍ਹਾਂ ਦੁਕਾਨਾਂ ਨਾਲ ਸੰਬੰਧਿਤ ਬਕਾਇਆ ਅਤੇ ਜੁਰਮਾਨੇ ਲੰਬੇ ਸਮੇਂ ਤੋਂ ਅਟਕੇ ਹੋਏ ਹਨ, ਉਹਨਾਂ ਦੇ ਨਿਪਟਾਰੇ ਲਈ ਸਰਕਾਰ ਵੱਲੋਂ ਇੱਕ ਵਨ ਟਾਈਮ ਸੈਟਲਮੈਂਟ ਸਕੀਮ ਲਿਆਂਦੀ ਜਾਵੇਗੀ। ਮੁੱਖ ਮੰਤਰੀ ਨੇ ਆੜ੍ਹਤੀਆਂ ਨੂੰ ਕਿਸਾਨਾਂ ਦੇ ਬਿਨਾਂ ਤਨਖਾਹ ਵਾਲੇ ਚਾਰਟਰਡ ਅਕਾਊਂਟੈਂਟ ਕਰਾਰ ਦਿੰਦਿਆਂ ਕਿਹਾ ਕਿ ਉਹ ਖਰੀਦ ਪ੍ਰਕਿਰਿਆ ਦਾ ਅਟੁੱਟ ਹਿੱਸਾ ਹਨ। ਉਹਨਾਂ ਨੇ ਇਹ ਵੀ ਭਰੋਸਾ ਦਿਵਾਇਆ ਹੈ ਕਿ ਕਮਿਸ਼ਨ ਵਧਾਉਣ ਦਾ ਮੁੱਦਾ ਪਹਿਲਾਂ ਹੀ ਕੇਂਦਰ ਦੇ ਸਾਹਮਣੇ ਰੱਖਿਆ ਗਿਆ ਹੈ ਅਤੇ ਸੂਬਾ ਸਰਕਾਰ ਇਸ ਨੂੰ ਹੋਰ ਵੀ ਤੀਬਰਤਾ ਨਾਲ ਚੁੱਕੇਗੀ। ਮੁੱਖ ਮੰਤਰੀ Bhagwant Mann ਨੇ ਕਿਹਾ ਕਿ ਸੂਬਾ ਸਰਕਾਰ ਸੂਬੇ ਦੇ ਕਿਸਾਨਾਂ ਦੀ ਭਲਾਈ ਲਈ ਵਚਨਬੱਧ ਹੈ ਤੇ ਇਸ ਲਈ ਕੋਈ ਕਸਰ ਬਾਕੀ ਨਹੀਂ ਛੱਡੀ ਜਾਵੇਗੀ। ਪੰਜਾਬ 'ਚ ਮੌਸਮ ਨਵੀਂ ਕਰਵਟ ਲੈਣ ਜਾ ਰਿਹਾ ਹੈ। ਸੂਬੇ ਵਿੱਚ ਮਾਨਸੂਨ ਦਾ ਆਖਰੀ ਦਿਨ ਹੈ, ਯਾਨੀ ਸੂਬੇ 'ਚ ਬੀਤੇ ਦਿਨਾਂ ਦੌਰਾਨ ਲਗਾਤਾਰ ਹੋਈਆਂ ਬਰਸਾਤਾਂ ਦਾ ਦੌਰ ਮੁੱਕਣ ਜਾ ਰਿਹਾ ਹੈ। ਮੌਸਮ ਵਿਭਾਗ ਮੁਤਾਬਿਕ ਹੁਣ ਅਗਲੇ ਕੁਝ ਦਿਨ ਮੌਸਮ ਖੁਸ਼ਕ ਰਹੇਗਾ ਅਤੇ ਕਿਸੇ ਵੀ ਜ਼ਿਲ੍ਹੇ 'ਚ ਬਾਰਿਸ਼ ਦੀ ਸੰਭਾਵਨਾ ਨਹੀਂ ਹੈ। ਵਿਭਾਗ ਵੱਲੋਂ ਅਗਲੇ ਹਫ਼ਤੇ ਮੀਂਹ ਬਾਰੇ ਕੋਈ ਵੀ ਅਲਰਟ ਜਾਰੀ ਨਹੀਂ ਕੀਤਾ ਗਿਆ। ਪ੍ਰਤਾਪ ਸਿੰਘ ਬਾਜਵਾ ਨੇ ਪੰਜਾਬ ਸਰਕਾਰ 'ਤੇ ਤਿੱਖਾ ਨਿਸ਼ਾਨਾ ਸਾਧਿਆ ਹੈ। ਕਿਸਾਨਾਂ ਦੀ ਖਰਾਬ ਹੋਈਆਂ ਫਸਲਾਂ ਤੇ ਜ਼ਮੀਨਾਂ ਦੇ ਸੰਬੰਧ ਵਿੱਚ ਬਾਜਵਾ ਨੇ ਕਿਹਾ ਕਿ ਪੰਜਾਬ ਸਰਕਾਰ ਕਿਸਾਨਾਂ ਦੀ ਮਦਦ ਕਰਨ ਵਿੱਚ ਪੂਰੀ ਤਰ੍ਹਾਂ ਨਾਕਾਮ ਸਾਬਿਤ ਹੋਈ ਹੈ। ਉਹਨਾਂ ਨੇ ਦਾਅਵਾ ਕੀਤਾ ਹੈ ਕਿ ਆਉਣ ਵਾਲੇ ਪੰਜਾਬ ਵਿਧਾਨ ਸਭਾ ਦੇ ਸੈਸ਼ਨ ਵਿੱਚ ਕਾਂਗਰਸ ਇਸ ਮੁੱਦੇ ਨੂੰ ਜ਼ੋਰ-ਸ਼ੋਰ ਨਾਲ ਉਠਾਏਗੀ। ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ ਕਾਂਗਰਸ ਪੂਰੀ ਤਰ੍ਹਾਂ ਇਕਜੁੱਟ ਹੈ ਤੇ ਸੰਗਠਨ ਨੂੰ ਹੋਰ ਮਜ਼ਬੂਤ ਕਰਨ ਲਈ ਵਰਕਰਾਂ ਦੇ ਨਾਲ ਮਿਲ ਕੇ ਦਿਨ ਰਾਤ ਇੱਕ ਕੀਤਾ ਜਾਵੇਗਾ। ਪੰਜਾਬ ਵਿੱਚ ਆਮ ਲੋਕਾਂ ਨੂੰ ਰਾਹਤ ਮਿਲਣ ਵਾਲੀ ਹੈ, ਕਿਉਂਕਿ ਪੰਜਾਬ ਭਰ ਵਿੱਚ ਡੇਅਰੀ ਪ੍ਰੋਡਕਟ ਸਸਤੇ ਹੋਏ ਹਨ। ਦੁੱਧ, ਘਿਓ, ਪਨੀਰ, ਆਈਸਕ੍ਰੀਮ ਸਭ ਕੁਝ ਸਸਤਾ ਹੋਇਆ ਹੈ। ਇਸ ਦੀ ਜਾਣਕਾਰੀ ਸੀਐਮ Bhagwant Mann ਵੱਲੋਂ ਦਿੱਤੀ ਗਈ ਹੈ। ਮੁੱਖ ਮੰਤਰੀ ਨੇ ਕਿਹਾ ਕਿ ਵੇਰਕਾ, ਜੋ ਪੰਜਾਬ ਦੀ ਕਿਸਾਨ ਸਹਿਕਾਰੀ ਸੰਸਥਾ ਮਿਲਕ ਫੈਡ ਦਾ ਭਰੋਸੇਮੰਦ ਬ੍ਰਾਂਡ ਹੈ, ਨੇ ਆਪਣੇ ਦੁੱਧ ਉਤਪਾਦਾਂ ਦੀਆਂ ਕੀਮਤਾਂ ਵਿੱਚ ਕਟੌਤੀ ਦਾ ਫੈਸਲਾ ਲਿਆ ਹੈ। ਉਹਨਾਂ ਨੇ ਦੱਸਿਆ ਕਿ ਸੋਧੀਆਂ ਕੀਮਤਾਂ 22 ਸਤੰਬਰ 2025 ਤੋਂ ਲਾਗੂ ਹੋਣਗੀਆਂ। ਉਹਨਾਂ ਨੇ ਕਿਹਾ ਕਿ ਇਹ ਕੀਮਤਾਂ ਭਾਰਤ ਸਰਕਾਰ ਦੇ GST 2.0 ਸੁਧਾਰਾਂ ਵਜੋਂ ਹੋਣਗੀਆਂ, ਜਿਸ ਕਰਕੇ ਜ਼ਰੂਰੀ ਡੇਅਰੀ ਉਤਪਾਦਾਂ ਦੇ ਟੈਕਸ ਵਿੱਚ ਕਮੀ ਆਈ ਹੈ। ਸੀਐਮ Bhagwant Mann ਨੇ ਕਿਹਾ ਕਿ ਅਜਿਹੇ ਕਦਮ ਸੂਬੇ ਦੇ ਸਹਿਕਾਰੀ ਮਾਡਲ ਨੂੰ ਹੋਰ ਮਜ਼ਬੂਤ ਕਰਨਗੇ ਤੇ ਪੰਜਾਬ ਦੇ ਲੋਕਾਂ ਲਈ ਬਹੁਤ ਫਾਇਦੇਮੰਦ ਸਿੱਧ ਹੋਣਗੇ। ਮੁੱਖ ਮੰਤਰੀ ਨੇ ਕਿਹਾ ਕਿ ਖਪਤਕਾਰਾਂ ਨੂੰ ਵੇਰਕਾ ਘਿਓ 30 ਤੋਂ 35 ਰੁਪਏ ਪ੍ਰਤੀ ਲੀਟਰ ਕਿਲੋਗ੍ਰਾਮ ਸਸਤਾ ਮਿਲੇਗਾ।
ਹੁਣ ਇੱਕ ਵਾਅਦਾ ਸਾਡਾ ਰਹਿੰਦਾ, ਆਪਣੇ ਮੂੰਹੋਂ ਬੋਲ ਕੇ ਦੱਸਦੇ ਆਂ, ਇੱਕ ਵਾਅਦਾ ਰਹਿੰਦਾ, ਕਿਹੜਾ? ਅਸੀਂ 1000 ਰੁਪਈਆ ਮਹੀਨੇ ਦਾ ਸਾਡੀਆਂ ਮਾਵਾਂ ਭੈਣਾਂ ਦੇ ਖਾਤੇ 'ਚ ਪਾਉਣਾ ਹੈ। ਭਗਵੰਤ ਸਿੰਘ ਮਾਨ ਜੀ ਨੇ ਕਹਿਤਾ ਔਰ ਤੁਹਾਨੂੰ ਖੁਸ਼ਖਬਰੀ ਦੱਸ ਕੇ ਜਾ ਰਹੇ ਹਾਂ ਕਿ ਆਉਣ ਵਾਲੀ 1 ਅਪ੍ਰੈਲ ਤੋਂ ਤੁਹਾਡੇ ਖਾਤੇ 'ਚ 1000 ਰੁਪਈਆ ਨਹੀਂ, 1100 ਰੁਪਈਆ ਮਹੀਨੇ ਦਾ ਪਾਣਾ ਸਰਕਾਰ ਸ਼ੁਰੂ ਕਰੂਗੀ। 1100 ਰੁਪਈਆ ਮਹੀਨੇ ਦਾ 1 ਅਪ੍ਰੈਲ ਤੋਂ। ਅਸੀਂ ਵਾਅਦਾ ਕੀਤਾ ਸੀ ਕਿ ਅਸੀਂ ਇਲਾਜ ਦਿਆਂਗੇ, ਇਲਾਜ। ਮੇਰੇ ਤੇ ਯਕੀਨ ਨਹੀਂ ਆਉਂਦਾ, ਮੀਡੀਆ ਵਾਲੇ ਬੈਠੇ ਨੇ, ਮੇਰੀ ਰਿਕਾਰਡਿੰਗ ਕਰ ਲਿਓ ਜੇ ਇੱਕ ਗੱਲ ਤੋਂ ਵੀ ਮੈਂ ਪਿੱਛੇ ਹਟਾਂ। ਸੰਨ 2021 ਤੱਕ 10 ਸਾਲ ਉਰੇ ਹੱਥ ਪੰਜੇ ਦੀ ਕਾਂਗਰਸ ਦੀ ਸਰਕਾਰ ਰਹੀ ਪੰਜਾਬ 'ਚ। ਖੰਨੇ ਦੇ ਸਿਵਲ ਹਸਪਤਾਲ ਦੀ OPD 300 ਦੀ ਸੀ, 300 ਦੀ, ਔਰ 300 ਦੀ OPD ਚੋਂ ਵੀ ਪਰਚੀਆਂ ਲਿਖੀਆਂ ਜਾਂਦੀਆਂ ਸੀ ਕਿ ਬਾਹਰੋਂ ਫਲਾਣੀ ਦੁਕਾਨ ਤੋਂ ਦਵਾਈ ਲੈ ਲਓ, ਔਰ ਜਦੋਂ ਦਵਾਈ ਲੈਣ ਜਾਂਦੇ ਸੀ ਕਮਿਸ਼ਨਾਂ ਕੀਤੀਆਂ ਜਾਂਦੀਆਂ ਸੀ। ਤੁਸੀਂ ਇਮਾਨਦਾਰ ਸਰਕਾਰ ਚੁਣੀ, ਬੇਦਾਗ ਲੀਡਰ ਚੁਣੇ। ਅੱਜ ਪਰਮਾਤਮਾ ਤੋਂ ਡਰ ਕੇ ਕਹਿਣਾ, ਔਨ ਰਿਕਾਰਡ ਕਹਿਣਾ, ਅੱਜ ਖੰਨੇ ਦੇ ਸਿਵਲ ਹਸਪਤਾਲ ਚਲੇ ਜਾਓ, ਜਿੱਥੇ 300 ਬੰਦਾ ਕਾਂਗਰਸ ਦੇ ਰਾਜ 'ਚ ਦਵਾਈ ਲੈਂਦਾ ਸੀ, ਉਹ ਵੀ ਬਾਹਰੋਂ ਲੈਂਦਾ ਸੀ, ਅੱਜ 1800 ਬੰਦਾ ਖੰਨੇ ਦੇ ਸਿਵਲ ਹਸਪਤਾਲ 'ਚੋਂ ਫ੍ਰੀ 'ਚ ਦਵਾਈ ਲੈਂਦਾ ਜੀ, 1 ਰੁਪਿਆ ਨਹੀਂ ਦੇਣਾ ਪੈਂਦਾ, ਸਾਰੇ ਟੈਸਟ ਫ੍ਰੀ ਨੇ। ਦੇਖੋ ਤੁਸੀਂ, ਤੁਹਾਡੀ ਸਰਕਾਰ ਬਣੀ, ਅੱਜ ਜਾ ਕੇ ਪੁੱਛ ਲਿਓ ਤੁਹਾਡੇ ਗੁਆਂਢ 'ਚ ਸਰਕਾਰੀ ਸਕੂਲ ਚੱਲਦਾ ਹੈ। 1 ਅਪ੍ਰੈਲ ਤੋਂ ਨਵਾਂ ਸੈਸ਼ਨ ਸ਼ੁਰੂ ਹੁੰਦਾ ਹੈ ਔਰ 1 ਅਪ੍ਰੈਲ ਤੋਂ 10 ਦਿਨ ਪਹਿਲਾਂ ਸਾਰੇ ਸਰਕਾਰੀ ਸਕੂਲਾਂ 'ਚ ਕਿਤਾਬਾਂ ਪਹੁੰਚ ਗਈਆਂ ਸੀਗੀਆਂ ਔਰ ਲਗਾਤਾਰ 3 ਸਾਲਾਂ ਤੋਂ ਕਿਤਾਬਾਂ ਪਹੁੰਚ ਰਹੀਆਂ ਨੇ।
ਅੱਜ ਬੱਚਿਆਂ ਦੀਆਂ ਵਰਦੀਆਂ, ਮਿਡ ਡੇ ਮੀਲ, ਅੱਜ ਬੱਚਿਆਂ ਦੀ ਪੜ੍ਹਾਈ ਦਾ 1 ਰੁਪਈਆ ਨਹੀਂ ਲੱਗਦਾ, ਫ੍ਰੀ ਚ ਆ ਪੜ੍ਹਾਈ ਬੱਚਿਆਂ ਦੀ। ਅੱਗੇ ਸਕੂਲ 'ਚ ਬੱਚਿਆਂ ਦੀਆਂ ਵਰਦੀਆਂ ਆਉਂਦੀਆਂ ਸੀ ਜਿਹੜੀਆਂ ਵੱਡੀਆਂ ਵੱਡੀਆਂ ਕੰਪਨੀਆਂ ਤੋਂ ਆਉਂਦੀਆਂ ਸੀ, ਰਿਸ਼ਵਤ ਲਿੱਤੀ ਜਾਂਦੀ ਸੀ, 25% ਵਰਦੀ ਚੋਂ ਸਾਡਾ, ਤੈਨੂੰ ਠੇਕਾ ਦਿੱਤਾ, ਤੈਨੂੰ ਟੈਂਡਰ ਦਿੱਤਾ। ਤੁਹਾਡੀ ਇਮਾਨਦਾਰ ਸਰਕਾਰ ਬਣੀ, ਅੱਜ ਵਰਦੀਆਂ ਕੰਪਨੀਆਂ ਤੋਂ ਨਹੀਂ ਆਉਂਦੀਆਂ, ਅੱਜ ਕਿੱਥੋਂ ਆਉਂਦੀਆਂ? ਅੱਜ ਪਿੰਡਾਂ ਦੇ ਵਿੱਚ ਬੈਠੀਆਂ ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਹੱਥ ਨਾਲ ਵਰਦੀ ਸੀਂਦੀਆਂ ਨੇ, self and self help centre ਚੋਂ ਵਰਦੀਆਂ ਆਉਂਦੀਆਂ ਔਰ ਇੱਕ ਵਰਦੀ ਸੀਣ ਦੇ ਉਹਨਾਂ ਨੂੰ 50 ਰੁਪਏ ਮਿਲਦੇ ਨੇ। ਦੇਖੋ, ਇਹ ਹੈ ਸਰਕਾਰ, ਤਾਂ ਜੋ ਸਾਡੀਆਂ ਮਾਵਾਂ ਨੂੰ, ਸਾਡੀਆਂ ਭੈਣਾਂ ਨੂੰ, ਪਿੰਡਾਂ 'ਚ ਬੈਠੀਆਂ ਨੂੰ ਰੁਜ਼ਗਾਰ ਮਿਲ ਸਕੇ। ਪੰਜਾਬ 'ਚ ਹੋਵੇਗਾ ਬਲੈਕ ਆਊਟ, ਕਹਿੰਦੇ ਸੀ ਨਾ, ਕਹਿੰਦੇ ਸੀ ਨਾ। ਹੁਣ ਕੀ ਹੋ ਗਿਆ? ਹੁਣ ਨਾ ਕੋਲਾ ਮੁੱਕ ਰਿਹਾ, ਨਾ ਬਲੈਕ ਆਊਟ ਹੋ ਰਿਹਾ। ਹੁਣ ਬਿਜਲੀ ਵੀ ਆਉਂਦੀ ਹੈ, 24 ਘੰਟੇ ਆਉਂਦੀ ਹੈ, ਹੁਣ ਤਾਂ ਕੋਈ ਪ੍ਰੋਬਲਮ ਨਹੀਂ। ਹੁਣ ਕਿਉਂ ਆਉਂਦੀ ਹੈ? ਪਤਾ ਕਿਉਂ ਆਉਂਦੀ ਹੈ? ਸਰਕਾਰ ਇਮਾਨਦਾਰ ਹੈ, ਇੰਨਾ ਫਰਕ ਹੈ। ਹੁਣ ਸਰਕਾਰ ਇਮਾਨਦਾਰ। ਹੁਣ ਪੰਜਾਬ ਦੀ ਬਿਜਲੀ ਹਰਿਆਣੇ ਨੂੰ ਨਹੀਂ ਵੇਚੀ ਜਾਂਦੀ, ਹੁਣ ਪੰਜਾਬ ਦੀ ਬਿਜਲੀ ਰਾਜਸਥਾਨ ਨੂੰ ਨਹੀਂ ਵੇਚੀ ਜਾਂਦੀ। ਆਖਰੀ ਗੱਲ ਕਹਿ ਕੇ ਫਿਰ ਮੈਂ ਸਮਾਪਤੀ ਲਊਂਗਾ। ਇਸ ਤੋਂ ਬਾਅਦ ਚੋਂ ਮੈਂ ਚਾਹੂੰਗਾ ਮੇਰੀ ਭੈਣਾਂ ਚੋਂ ਇੱਕ ਟੀਚਰ ਜ਼ਰੂਰ ਬੋਲੇ। ਕਿੱਡਾ ਵੱਡਾ ਕੰਮ, ਅੱਜ ਨਹੀਂ ਤੁਹਾਨੂੰ ਸਮਝ ਆਣੀ, ਅੱਜ ਤੋਂ 20 ਸਾਲ ਬਾਅਦ ਗੁਣ ਜਾਣੋਗੇ। ਕਿਉਂ? ਇਸ ਧਰਤੀ ਦੀ ਹਿੱਕ ਥੱਲੇ ਜਿੱਥੇ ਆਪਾਂ ਖੜੇ ਆ ਨਾ, ਇਹਦੇ ਥੱਲੇ 100 ਫੁੱਟ ਤੇ ਪਾਣੀ ਹੈ। ਇਹ ਪਾਣੀ ਕਦੇ 20 ਫੁੱਟ ਤੇ ਹੁੰਦਾ ਸੀ, ਫਿਰ 40 ਤੇ ਗਿਆ, ਫਿਰ 80 ਤੇ ਗਿਆ, 100 ਤੇ ਗਿਆ, 150 ਤੇ ਗਿਆ, ਹੁਣ 200-250 ਫੁੱਟ ਤੇ ਚਲੇ ਗਏ। ਜਿੱਦਣ ਭਗਵੰਤ ਸਿੰਘ ਮਾਨ ਦੀ ਸਰਕਾਰ ਬਣੀ, ਅਸੀਂ ਮਹਿਕਮੇ ਦੀ ਮੀਟਿੰਗ ਸੱਦੀ ਇਰੀਗੇਸ਼ਨ ਵਾਲਿਆਂ ਦੀ। ਮੈਂ ਖਾਸ ਤੌਰ ਤੇ ਮੇਰੀਆਂ ਪੜ੍ਹੀਆਂ ਲਿਖੀਆਂ ਭੈਣਾਂ ਵੀ ਬੈਠੀਆਂ, ਇਹਨਾਂ ਨੂੰ ਦੱਸਦਾ। ਅਸੀਂ ਇਰੀਗੇਸ਼ਨ ਮਹਿਕਮੇ ਦੀ ਮੀਟਿੰਗ ਸੱਦੀ। ਅਸੀਂ ਕਿਹਾ ਇੱਕ ਗੱਲ ਦੱਸੋ, ਉਰੇ ਇਹ ਰੌਲਾ ਪਾਈ ਜਾਂਦੇ ਨੇ ਪੰਜਾਬ ਦਾ ਪਾਣੀ ਬਚਾਵਾਂਗੇ, ਪੰਜਾਬ ਦਾ ਪਾਣੀ ਐ ਕਰਾਂਗੇ, ਹੱਥ ਪੰਜੇ ਵਾਲੇ ਵੀ, ਤੱਕੜੀ ਵਾਲੇ ਵੀ ਇਹ ਰੌਲਾ ਪਾਈ ਜਾਂਦੇ ਨੇ ਕਿ ਪੰਜਾਬ ਦਾ ਪਾਣੀ, ਪੰਜਾਬ ਦਾ ਪਾਣੀ। ਅਸੀਂ ਕਿਹਾ ਇਹ ਤਾਂ ਦੱਸੋ, ਦੇਸ਼ ਆਜ਼ਾਦ ਹੋਏ ਨੂੰ 75 ਸਾਲ ਹੋ ਗਏ, ਵੀ ਪੰਜਾਬ ਦੇ ਪਾਣੀ ਆਪਾਂ ਵਰਤ ਕਿੰਨੇ ਰਹੇ ਨੇ? ਜਦੋਂ ਰਿਜ਼ਲਟ ਆਇਆ ਪਤਾ ਕੀ ਆਇਆ? ਕਹਿੰਦੇ 100% ਜਿਹੜਾ ਨਹਿਰੀ ਪਾਣੀ ਹੈ ਉਹਦੇ ਚੋਂ ਪੰਜਾਬ ਸਿਰਫ 21% ਵਰਤਦਾ। ਕਿੰਨਾ? 21। ਤੇ ਅਸੀਂ ਪੁੱਛਿਆ ਬਾਕੀ 80% ਕਿੱਥੇ ਜਾਂਦਾ? ਕਹਿੰਦੇ ਉਹ ਹਰਿਆਣੇ ਤੇ ਰਾਜਸਥਾਨ ਨੂੰ ਚਲੇ ਜਾਂਦਾ।
ਤੇ ਇੱਕ ਇਹਦੇ ਬਾਅਦ ਅਸੀਂ ਇਹਨਾਂ ਨੂੰ ਇਹ ਜ਼ਿਲ੍ਹੇ ਦਾ ਇੰਚਾਰਜ ਬਣਾਇਆ।
ਅੱਗੇ ਆ ਜਾਓ ਭਾਜੀ, ਅੱਗੇ ਲੰਘ ਜਾਓ।
ਠੀਕ ਹੈ ਜੀ। ਮੈਂ ਇੱਕ ਮਿੰਟ ਬੈਠੋ ਜੀ, ਬੈਠੋ ਬੈਠੋ।
ਸਾਡੇ ਪਾਰਟੀ ਦੇ ਜਨਰਲ ਸੈਕਟਰੀ ਹੈ ਫਰੀਦਕੋਟ ਦੇ ਹਲਕਾ ਜਾਂ ਬੰਟੀ ਰਮਾਣਾ ਜੀ, ਇਹਨਾਂ ਨੂੰ ਤੇ ਬਰਕੰਦੀ ਨੂੰ ਕਪੂਰਥਲੇ ਜ਼ਿਲ੍ਹੇ ਦੇ ਫਲੱਡ ਕੰਟਰੋਲ ਦਾ ਸੀ ਇੰਚਾਰਜ ਬਣਾਇਆ, ਮੀਟਿੰਗ ਕਰਕੇ ਗਏ ਆ।
ਮੀਟਿੰਗ ਕਰਕੇ ਗਏ ਜੀ ਸਾਡੇ ਨਾਲ। ਹਾਂਜੀ,
ਸੋ ਮੈਂ ਇਹਨਾਂ ਨੂੰ ਕਹਿਤਾ ਆ ਤਾਂ ਤੁਸੀਂ ਇਮੀਡੀਏਟਲੀ ਤੁਹਾਨੂੰ ਕੋਈ ਚੀਜ਼ ਲੈਣੀ ਹੈ ਤਾਂ ਇਮੀਡੀਏਟਲੀ ਸ਼ੁਰੂ ਕਰ ਦਿਓ। ਮੈਂ ਪਾਰਟੀ ਤਰਫੋਂ ਵੀ ਡੀਜ਼ਲ ਮੈਕਸਿਮਮ ਜਿੰਨਾ ਹੋ ਸਕਦਾ ਮੈਂ ਤੁਸੀਂ ਦੱਸੀ ਚੱਲਿਓ, ਐਡਜਸਟ ਕਰ ਦਿਓ।
ਕੋਈ ਨਹੀਂ ਜੀ, ਤੁਸੀਂ ਸੰਪਰਕ 'ਚ ਆਇਓ, ਜਿੰਨਾ ਚਾਹੀਦਾ ਦੇ ਦਿਆਂਗੇ।
ਆ ਇਹਨਾਂ ਨੂੰ ਦੱਸ ਦੇਣਾ, ਮੈਂ ਡੀਜ਼ਲ ਦੀ ਕਮੀ ਨਹੀਂ ਹੋਣ ਦੇਣੇ। ਬਾਕੀ ਆਪਣੇ ਐਸਜੀਪੀਸੀ ਮੈਂਬਰ, ਆਪਣੇ ਵਾਈਸ ਪ੍ਰੈਜ਼ੀਡੈਂਟ ਹੈ ਬੀਬੀ ਜੀ ਹੈਗੇ, ਮੈਂ ਧੰਨਵਾਦ ਹੈ ਧਾਮੀ ਸਾਹਿਬ ਦਾ ਜਿਨ੍ਹਾਂ ਨੇ ਵੀ ਫੈਸਲਾ ਕੀਤਾ ਕਿ ਐਸਜੀਪੀਸੀ ਤਰਫੋਂ ਵੀ ਜੋ ਜੁਗਦਾ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਤੁਹਾਡਾ ਕੰਮ ਸਿਰੇ ਲਾ ਦਾਂਗੇ ਅਸੀਂ ਰਲ ਮਿਲ ਕੇ।
ਠੀਕ ਹੈ ਜੀ।
ਠੀਕ ਹੈ, ਹਾਂਜੀ।
ਧੰਨਵਾਦ।
ਉਹਦੇ ਬਾਅਦ ਟਰੈਕਟਰ ਦੀ ਲੋੜ ਹੋਈ, ਕੋਈ ਜੇ ਅਸੀਂ ਵੱਡੀ ਮਸ਼ੀਨ ਦੀ ਲੋੜ ਹੋਵੇ ਵੀ ਦੱਸ ਦਿਓ।
ਜਿਸ ਚੀਜ਼ ਦੀ ਲੋੜ ਹੋਈ ਸੰਪਰਕ
ਹੈ ਅਸੀਂ ਆਪਾਂ।
ਪ੍ਰਧਾਨ ਸਾਹਿਬ, ਤੁਹਾਡਾ ਆਉਣਾ ਹੀ ਸਾਡੇ ਵਾਸਤੇ ਬਹੁਤ ਵੱਡਾ ਮਾਣ ਹੈ ਜੀ।
ਅੱਛਾ, ਦੂਜੀ ਗੱਲ, ਇੱਕ ਤਾਂ ਚਾਰਾ ਪਸ਼ੂਆਂ ਦਾ ਅਚਾਰ ਜਿੰਨਾ ਚਾਹੀਦਾ ਤੁਸੀਂ ਦੱਸ ਦਿਓ, ਮੈਂ ਮੀਟਿੰਗ ਕਰਦਾ, ਅਸੀਂ ਲਿਖ ਕੇ ਲੈ ਗਏ ਸੀ, ਉਹ ਤੁਹਾਡੇ ਕੋਲੇ ਅਗਲੇ 4-5 ਦਿਨਾਂ ਚ ਪਹੁੰਚ ਜੂਗਾ, ਅਚਾਰ ਪਹੁੰਚ ਜੂਗਾ।
ਹਾਂ, ਦਿੱਤਾ ਜੀ। ਠੀਕ ਹੈ।
ਬਾਕੀ ਤੁਹਾਡੇ ਅਸੀਂ ਕੋਈ ਡਾਕਟਰਾਂ ਦੀ ਲੋੜ ਹੈ ਕਿ ਨਹੀਂ?
ਨਹੀਂ, ਡਾਕਟਰ ਦੀ ਲੋੜ ਨਹੀਂ ਪ੍ਰਧਾਨ ਸਾਹਿਬ।
ਲੋੜ ਹੈ। ਇੱਕ ਅਸੀਂ ਜਿਹੜੇ ਗਰੀਬ ਪਰਿਵਾਰ ਹੈ ਜਿਨ੍ਹਾਂ ਕੋਲੇ ਜਮਾਂ ਹੀ ਕੁਛ ਨਹੀਂ ਹੈ, ਉਹਨਾਂ ਨੂੰ ਅਸੀਂ ਅਕਾਲੀ ਦਲ ਨੇ ਫੈਸਲਾ ਅੱਜ ਕੀਤਾ ਕਿ 50,000 ਪਰਿਵਾਰ ਇਹਨਾਂ ਜਿਹੜੇ ਪਿੰਡ ਅਫੈਕਟਡ, ਉਹਨਾਂ ਨੂੰ ਅਸੀਂ ਕਣਕ ਵੀ ਦੇਵਾਂਗੇ।
ਬੋਲੇ ਸੋ
ਉਹ ਖਾਣ ਵਾਸਤੇ ਕਣਕ ਖਾਣ ਵਾਸਤੇ ਦੇਵਾਂਗੇ।
ਠੀਕ ਹੈ ਪ੍ਰਧਾਨ ਸਾਹਿਬ।
ਉਹ ਤੁਸੀਂ ਲਿਸਟ ਬਣਾ ਲਓ, ਇੱਕ ਪਰਿਵਾਰ ਕੋਈ ਸਿਸਟਮ ਬਣਾ ਲਓ ਡਿਸਟ੍ਰੀਬਿਊਸ਼ਨ ਦਾ।
ਨਹੀਂ ਨਹੀਂ ਨਹੀਂ, ਗਰੀਬ ਤੱਕ ਜਾਵੇ ਪ੍ਰਧਾਨ ਸਾਹਿਬ।
ਬਾਕੀ ਕਿਸਾਨਾਂ ਵਾਸਤੇ ਅਸੀਂ ਬੀਜ ਇਕੱਠਾ ਕਰ ਰਹੇ ਹਾਂ।
ਠੀਕ ਹੈ।
ਜਦੋਂ ਤੁਸੀਂ ਕਣਕ ਬੀਜਣੀ ਹੋਏ ਸਾਨੂੰ ਦੱਸ ਦਿਓ ਕਿੰਨੀ ਬੀ ਹੈ, ਮਤਲਬ ਸਾਡੇ ਟੱਚ ਰਹਿਣਗੇ ਜਿਹੜੀ ਬਣਾਈ ਹੈ ਬੀਬੀ ਜੀ ਨੇ, ਸਾਰੇ ਲੋਕਲ ਸਾਰੇ, ਹਾਂ ਸਾਰੇ ਤਾਲਮੇਲ ਕਰਕੇ ਉਹ ਨਾਲ ਦੇ ਨਾਲ ਤੁਹਾਨੂੰ ਅਸੀਂ ਬੀ ਵੀ ਭੇਜ ਦਾਂਗੇ।
ਹਾਂ, ਬੰਟੀ ਜੀ ਨੂੰ ਦੇ ਦਾਂਗੇ, ਬੀਬੀ ਜੀ ਹੁਣ ਹੈਗੇ ਆ।
ਜੇ ਤੁਹਾਨੂੰ ਕੋਈ ਟਰੈਕਟਰਾਂ ਦੀ ਮਦਦ ਹੈ, ਜੇ ਟਰੈਕਟਰ ਕੋਈ ਤੁਹਾਡੇ ਖੇਤ ਵਾਹੁਣ ਵਾਸਤੇ
ਨਹੀਂ ਪ੍ਰਧਾਨ ਸਾਹਿਬ, ਡੀਜ਼ਲ ਹੀ ਬਹੁਤ ਆ ਜੀ ਟਰੈਕਟਰਾਂ ਦੇ। ਹਾਂ।
ਉਹਦੀ ਕਮੀ ਨਹੀਂ ਆਉਣ ਦੇਣਗੇ ਅਸੀਂ ਅਕਾਲੀ ਦਲ ਤਰਫੋਂ ਤੇ ਐਸਜੀਪੀਸੀ ਨੂੰ ਮੈਂ ਬੇਨਤੀ ਕਰਦਾ ਪ੍ਰਧਾਨ ਸਾਹਿਬ ਨੂੰ, ਤੁਸੀਂ ਮੇਰੇ ਤਰਫੋਂ ਕਰ ਦਿਓ ਤੇ ਤੁਸੀਂ ਉਹ ਕਰ ਸਕਦੇ ਹੋ ਕਰ ਲੈਣ, ਬਾਕੀ ਅਸੀਂ ਕਰਾਂਗੇ।
ਜੀ ਜੀ। ਜੀ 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 ਜੀ।
ਹੈਂ।